ਸੇਖਾ ਰੋਡ ਬਰਨਾਲਾ ਦੇ ਲੋਕ ਨੇ ਜਿਹੜੇ ਉਹ ਨਰਕ ਭਰੀ ਅਤੇ ਵਕਤਰ ਜ਼ਿੰਦਗੀ ਜੀ ਰਹੇ ਨੇ। ਜੇਕਰ ਸੇਖਾ ਰੋਡ ਦੀ ਗੱਲ ਕਰੀਏ, ਜਿੱਥੇ ਸੇਖਾ ਰੋਡ ਦੇ ਉੱਤੇ ਮੀਂਹ ਪਵੇ ਚਾਹੇ ਨਾ ਪਵੇ, ਆਮ ਦਿਨਾਂ ਦੇ ਵਿੱਚ ਗਲੀ ਨੰਬਰ ਤਿੰਨ, ਚਾਰ, ਮੋੜਾ ਵਾਲੀ ਕੁਟੀਆ ਅਤੇ ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਪਾਣੀ ਭਰਿਆ ਰਹਿੰਦਾ ਹੈ ਅਤੇ ਲੋਕ ਨਰਕ ਭਰੀ ਜ਼ਿੰਦਗੀ ਜਿਉ ਰਹੇ ਨੇ। ਪਰ ਹੁਣ ਲੋਕਾਂ ਨੂੰ ਸੜਕਾਂ ਤੋਂ ਵੀ ਰਾਹਤ ਨਹੀਂ। ਸੜਕਾਂ ਦੇ ਉੱਪਰ ਪਏ ਡੂੰਘੇ ਖੱਡੇ ਜਿੱਥੇ ਦੋ ਪਹੀਆ ਵਾਹਨ ਚਾਲਕਾਂ ਲਈ ਸੜਕ ਹਾਦਸੇ ਦਾ ਕਾਰਨ ਬਣ ਰਹੇ ਨੇ, ਉੱਥੇ ਹੀ ਚਾਰ ਪਹੀਆ ਵਾਹਨ ਚਾਲਕ ਵੀ ਇਸ ਹਾਦਸੇ ਨੂੰ ਅੰਜਾਮ ਦੇ ਰਹੇ ਨੇ। ਉਹ ਕਿਉਂ? ਕਿਉਂਕਿ ਖੱਡੇ ਤੋਂ ਬਚਦਾ ਹੋਇਆ ਚਾਰ ਪਹੀਆ ਵਾਹਨ ਜਦੋਂ ਖੱਡੇ ਦੇ ਉੱਪਰ ਦੀ ਵਾਹੀਕਲ ਕੱਢਦਾ ਤਾਂ ਸਾਹਮਣੇ ਜਾਂ ਪਿੱਛੋਂ ਆ ਰਿਹਾ ਦੋ ਪਹੀਆ ਵਾਹਨ ਚਾਲਕ ਦਾ ਸੰਤੁਲਨ ਵਿਗੜ ਜਾਂਦਾ ਹੈ ਜਾਂ ਉਸ ਦੇ ਬ੍ਰੇਕ ਕਰਕੇ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਇਸਦੇ ਵਾਹਨ ਚਾਲਕ ਤਾਂ ਆਪਸ 'ਚ ਗਾਲੀ ਗਲੋਚ ਕਰਦੇ ਹੀ ਨੇ ਅਤੇ ਹੱਥੋਂ ਪਾਈ ਵੀ ਹੁੰਦੇ ਨੇ, ਉੱਥੇ ਹੀ ਹਾਦਸਿਆਂ ਦਾ ਵੀ ਕਾਰਨ ਬਣ ਰਿਹਾ। ਇੱਥੋਂ ਤੱਕ ਨਹੀਂ, ਸੇਖਾ ਰੋਡ ਤੋਂ ਲੈ ਕੇ ਸੇਖਾ ਰੇਲਵੇ ਫਾਟਕਾਂ ਦੀ ਗੱਲ ਕਰੀਏ ਤਾਂ ਰੇਲਵੇ ਫਾਟਕਾਂ ਦੇ ਉੱਪਰ ਤਾਂ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਦੇਖਦਿਆਂ ਹੀ ਸਮਝ ਆ ਜਾਂਦਾ ਹੈ ਅਤੇ ਅੰਨੇ ਨੂੰ ਅਤੇ ਗੂੰਗੇ ਬੋਲੇ ਨੂੰ ਵੀ ਇਹ ਹਾਲਾਤ ਨੇ ਜਿਹੜੇ ਉਹ ਦਿਖ ਜਾਣਗੇ। ਇਸ ਖੇਤਰ ਦੇ ਵਿੱਚ ਤਿੰਨ ਕੌਂਸਲਰਾਂ ਦਾ ਵਾਰਡ ਆ ਜਾਂਦਾ ਅਤੇ ਖੇਤਰ ਆ ਜਾਂਦਾ, ਪਰ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਬੇਸ਼ੱਕ ਸਾਨੂੰ ਇਸ ਖੇਤਰ ਦੇ ਵਿੱਚ ਤਿੰਨ ਕੌਂਸਲਰ ਆਉਂਦੇ ਹਨ, ਪਰ ਕੰਮ ਤਾਂ ਇੱਕ ਵੀ ਨਹੀਂ ਕਰ ਰਿਹਾ। ਸਾਨੂੰ ਕੋਈ ਸਹੂਲਤ ਨਹੀਂ ਮਿਲ ਰਹੀ, ਨਾ ਤਾਂ ਸਾਨੂੰ ਸਾਫ਼ ਸੁਥਰੀਆਂ ਸੜਕਾਂ ਮਿਲ ਰਹੀਆਂ ਹਨ, ਨਾ ਸਾਫ਼ ਸੁਥਰੀਆਂ ਗਲੀਆਂ ਮਿਲ ਰਹੀਆਂ ਹਨ ਅਤੇ ਨਾ ਹੀ ਸਾਨੂੰ ਸਾਫ਼ ਸੁਥਰਾ ਪਾਣੀ ਮਿਲ ਰਿਹਾ। ਸਾਨੂੰ ਗੰਦਗੀ ਅਤੇ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋਣਾ ਪੈ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਨੇ ਜਿਹੜੇ ਉਹ ਕਿਸ ਤਰ੍ਹਾਂ ਦੇ ਨੇ, ਕਿਵੇਂ ਡੱਕ ਡੋਲੇ ਖਾਂਦੇ ਦੋ ਪਹੀਆ ਵਾਹਨ, ਈ ਰਿਕਸ਼ਾ ਅਤੇ ਹੋਰ ਵਾਹੀਕਲ ਨੇ ਜਿਹੜੇ ਉਹ ਜਾ ਰਹੇ ਨੇ। ਜੇਕਰ ਭਾਰੀ ਵਾਹੀਕਲ ਦੀ ਗੱਲ ਕਰੀਏ ਤਾਂ ਇਹਨਾਂ ਖੱਡਿਆਂ ਵਿੱਚ ਉਹ ਪਲਟ ਕੇ ਹੀ ਡਿੱਗ ਜਾਵੇ, ਕਿਉਂਕਿ ਇੱਥੋਂ ਦੀ ਖਿੰਡੀ ਹੋਈ ਬਜਰੀ ਜਦੋਂ ਮੀਂਹ ਪੈਂਦਾ ਤਾਂ ਇਹ ਟੋਏ ਪਾਣੀ ਨਾਲ ਭਰ ਜਾਂਦੇ ਨੇ ਅਤੇ ਦੋ ਪਹੀਆ ਵਾਹਨ ਚਾਲਕ ਇਸ ਦੇ ਵਿੱਚ ਡਿੱਗ ਕੇ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਇੱਥੋਂ ਤੱਕ ਕਿ ਜਿਹੜੇ ਚਾਰ ਪਹੀਆ ਵਾਹਨ ਨੇ ਉਹਨਾਂ ਦੇ ਬੰਪਰ ਅਤੇ ਹੋਰ ਜਿਹੜਾ ਮਸ਼ੀਨਰੀ ਹੈ ਉਸ ਦਾ ਨੁਕਸਾਨ ਹੁੰਦਾ ਹੈ। ਪਰ ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਜਾਗਦਾ ਜਾਂ ਨਹੀਂ, ਕਿਉਂਕਿ ਪੈਚ ਵਰਕ ਦੀ ਉਮੀਦ ਤਾਂ ਅਸੀਂ ਕਰ ਸਕਦੇ ਹਾਂ, ਪਰ ਇਸ ਰੋਡ ਦੇ ਨਵੀਨੀਕਰਨ ਦੀ ਉਮੀਦ ਅਸੀਂ ਭੁੱਲ ਕੇ ਵੀ ਨਹੀਂ ਕਰ ਸਕਦੇ, ਕਿਉਂਕਿ ਹੁਣ ਨਗਰ ਨਿਗਮ ਬਣ ਚੁੱਕੀ ਹੈ। ਨਗਰ ਕੌਂਸਲ ਰਹਿੰਦੇ ਤਾਂ ਕੰਮ ਨਹੀਂ ਹੋਏ।